ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ। ਲਓ ਜੀ, ਲੰਗਰ ਹੋ ਰਿਹਾ ਜੀ ਇੱਧਰ ਤਿਆਰ। ਦੇਖੋ ਕਿੱਡਾ ਤਵਾ ਲੱਗਿਆ ਹੋਇਆ ਤੇ ਵੱਡੇ ਵੱਡੇ ਪ੍ਰਸ਼ਾਦੇ ਲਈ ਜਾਂਦੇ ਆ। ਲਓ ਜੀ, ਬ੍ਰੇਕਫਾਸਟ ਪਲੱਸ ਲੰਚ, ਮਤਲਬ ਕਿ brunch. It's time for brunch. ਭੁੱਖ ਲੱਗੀ ਸੀ ਕਾਫੀ। ਲਓ ਜੀ, ਕੁਇਕ ਕੱਪੜੇ ਚੇਂਜ ਹੋਏ ਤੇ ਕੁਇਕ ਅਸੀਂ ਨਿਕਲ ਗਏ ਬਾਹਰ। ਹੁਣ ਚੱਲੇ ਆ ਜੀ ਸਿਮ ਲੈਣ ਤੇ ਵੀਰਾ ਲੈ ਕੇ ਜਾਊਗਾ ਸਿਮ ਦਵਾਉਣ ਵਾਸਤੇ, ਪਤਾ ਨਹੀਂ ਕਿੱਥੇ ਲੈ ਕੇ ਜਾਊਗਾ।
ਵੈਸਟਗੇਟ।
ਅੱਛਾ, ਮਾਲ ਦੇ ਵਿੱਚ ਹੀ ਜਾਣਾ ਫੇਰ ਆਪਾਂ।
ਵੈਸਟਗੇਟ।
ਹੈਲੋ ਜੀ, ਗੁੱਡ ਮਾਰਨਿੰਗ ਹੋ ਚੁੱਕੀ ਆ ਤੇ ਇੱਕ ਪਿੰਪਲ ਵੀ ਨਿਕਲ ਚੁੱਕਿਆ। ਅੱਜ ਮੰਗਣੇ ਤੇ ਜਾਣਾ ਤੇ ਅੱਜ ਆ ਪਿੰਪਲ ਨਿਕਲ ਗਿਆ। ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਦੇ ਵੱਜੇ ਆ ਸੱਤ। ਆ ਮੰਮੀ ਹੁਣਾਂ ਦਾ ਕਮਰਾ।
ਮੰਮੀ ਲੱਗੀ ਕੱਪੜੇ ਪ੍ਰੈਸ ਕਰਨ।
ਮੰਮੀ ਲੱਗੀ ਆ ਕੱਪੜੇ ਪ੍ਰੈਸ ਕਰਨ, ਡੈਡੀ ਹਜੇ ਲੰਮੇ ਪਏ ਆ। ਆਹ ਮੈਨੂੰ ਲੰਮੇ ਪਏ ਕਹਿੰਦੇ ਚੁੱਲ੍ਹਾ ਚਲਾਉਣਾ, ਚੁੱਲ੍ਹਾ ਚਲਾਉਣਾ। ਮੰਮੀ ਇੱਥੋਂ ਔਨ
ਹਾਂ ਗਾ
ਨਾ, ਇਹਨੂੰ ਨੱਪ, ਇਹ ਇਹਨੂੰ ਨੱਪ ਕੇ ਰੱਖਣਾ।
ਅੱਛਾ, ਨੱਪੇ ਰੱਖਣਾ। ਦੇਖੋ ਆ ਗਏ ਜੀ।
ਦੇਖੋ ਜੀ ਆ ਕੇ ਆ ਹੁਣ ਆ ਗਿਆ। ਹੁਣ ਇਹਨੂੰ ਨੱਪ ਦੇਣਾ ਤੇ ਇਹ ਤੋਂ ਬਾਅਦ ਚੁੱਲ੍ਹੇ ਦੀ ਵਾਰੀ ਹੈ। ਜਿਵੇਂ ਹੁਣ ਤੁਸੀਂ ਆਹ ਚੁੱਲ੍ਹਾ ਚਲਾਉਣਾ ਵਾ ਤੇ ਇਹ ਚੁੱਲ੍ਹੇ ਤੇ ਐਂ ਨੱਪਣਾ।
ਸਾਡੀ ਕਿਹੜੇ ਕਹਿੰਦੇ?
ਇੱਕ ਮਿੰਟ,
ਲਾਸਟ ਲਾਸਟ।
ਔਨ ਹੋ ਗਿਆ।
ਹੂੰ
ਇਹ ਤੋਂ ਬਾਅਦ ਇਹਨੂੰ ਨੱਪਣਾ। ਇਹ ਚਾਬੀ ਆ, ਲੌਕ ਹੈ ਇਹਦਾ।
ਹੂੰ ਹੂੰ।
ਇਹ ਦੋ ਚਾਰ ਵਾਰੀ ਐਂ ਨੱਪਣਗੇ ਲੈਣੇ ਪੈਣੇ ਇਹਦੇ ਨਾਲ। ਚੱਲ ਪਾ ਭਰਾਵਾ।
ਕਿਹਦੇ ਨਾਲ?
ਨਹੀਂ, ਇਹਦੇ ਨਾਲ ਚੱਲ।
ਰੁੱਸ ਗਿਆ ਉਹ ਵੀ, ਦੁਬਾਰਾ ਬੰਦ ਕਰਤਾ ਚਲਾਈ। ਚੱਲ ਠਹਿਰ ਕੇ ਚਲਾ ਲੈਂਦੇ।
ਮਾਨ ਨਹੀਂ ਰਹਾ ਇਹ ਚੁੱਲ੍ਹਾ। ਇੱਥੇ ਹੀ ਚੱਲਣਾ ਚੱਲੂਗਾ। ਲਓ ਜੀ, ਹੋ ਗਏ ਤਿਆਰ ਤੇ ਅੱਜ ਜਾਣਾ ਆਪਾਂ ਮੰਗਣੇ ਤੇ।
ਜਿੱਥੇ ਹੁਣ ਅਸੀਂ ਰਹਿੰਦੇ ਹਾਂ ਅਪਾਰਟਮੈਂਟ ਨਹੀਂ ਜਾਂਦੇ। ਤੇ ਮੇਰੇ ਕੋਲ ਕੰਪਨੀ ਦੀ ਗੱਡੀ ਹੈਗੀ ਹੈ ਅਲੱਗ।
ਇਹ ਰੱਖਿਆ ਜੀ।
ਪੱਗ ਸਾਰਿਆਂ ਨੇ ਆਹੀ ਰੰਗ ਦੀ ਬੰਨੀ ਆ, ਪੰਗਾ ਪੱਗਾਂ ਦਾ ਨਾ ਉਹ ਆ ਮੈਚਿੰਗ ਵਾਲਾ ਸਿਸਟਮ। ਹੂੰ ਹੁਣ ਦੇਖੋ ਧੁੱਪ ਨੀਲਾ ਨੀਲਾ ਆ ਵਾ ਜੀ ਸਾਡਾ ਉੱਚਾ ਲੰਮਾ ਹੋਟਲ, ਜਿਹਦੀ ਦੂਜੀ ਮੰਜ਼ਿਲ ਤੇ ਅਸੀਂ ਰਹਿੰਦੇ ਆ।
ਤਾਂ ਹੀ ਤਾਂ ਮੈਂ ਸੂਟ ਆ ਪਾਇਆ ਫਿਰ। ਹਾਂ,
ਤੇ ਹੁਣ ਅਸੀਂ ਆ ਗਏ ਜੀ ਥੱਲੇ ਨਾਰੀਅਲ ਦਾ ਪਾਣੀ ਪੀਣ, ਤੇ ਇਹ ਰੋਜ਼ ਜ਼ਰੂਰੀ ਹੈ, ਰੋਜ਼ ਬਾਈ ਕੋਲੇ ਆਪਾਂ ਆਉਣਾ ਪੀਣ, ਠੀਕ ਆ ਕਿ ਨਹੀਂ? ਕੱਲ ਮੰਮੀ ਦਾ ਰਹਿ ਗਿਆ ਸੀ, ਅੱਜ ਮੈਂ ਕਿਹਾ ਮੰਮੀ ਨੂੰ ਪਿਲਾ ਦਈਏ ਨਾਰੀਅਲ ਪਾਣੀ।
ਅੱਜ ਮੈਂ ਦੋ ਪੀ ਲੈਣੇ ਆ।
ਅੱਜ ਤੁਸੀਂ ਦੋ ਪੀ ਲਿਓ। ਹਾਂ ਹਾਂ, ਇਹ ਵੀ ਸਹੀ ਆ। ਭਈਆ ਮਲਾਈ ਵਾਲਾ ਦੇਣਾ, ਓਕੇ?
ਪਟੇਲੀ ਅਮਲਾ ਹੀ ਹੈ।
ਦੋ ਮਲਾਈ ਵਾਲੇ ਦੇ ਦੋ, ਦੋ ਪਾਣੀ ਵਾਲੇ ਦੇ ਦੋ, ਓਕੇ?
Nisikia nasema ਸੀਗਾ।
ਲਓ ਜੀ, ਨਾਰੀਅਲ ਖਾ ਲਿਆ ਇੱਕ ਮਿੰਟ, ਤੇ ਹੁਣ ਵਿੱਚੋਂ ਇਹਦੇ ਗਿਰੀ ਕਢਾਈ ਆ ਤੇ ਗਿਰੀ ਖਾਣੇ ਆ। ਆਦਰ ਬੈਡ ਡੇ ਫੈਂਸੀ ਨਿਕਲਿਆ ਹੀ ਬੁੱਲ ਤੇ ਬ్రో।
ਠੀਕ ਹੋ ਜਾਂਦਾ, ਕੋਈ ਚੱਕਰ ਨਹੀਂ।
ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਇਹ ਗੁਰਦੁਆਰਾ ਸਾਹਿਬ ਜੀ ਹੈਗਾ ਨਾਨਕਸਰ ਗੁਰਦੁਆਰਾ, Nairobi, ਕੀਨੀਆ। ਤੇ ਅੱਜ ਆਪਾਂ ਮੰਗਣੇ ਦੇ ਵਿੱਚ ਪਹੁੰਚੇ ਆ, ਮੁੰਡੇ ਦਾ ਮੰਗਣਾ ਸਾਡੇ ਦਾ ਇੱਥੇ। ਤੇ ਬੰਦੇ ਆਉਣੇ, ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਜੀ। ਲਓ ਜੀ, ਗੁਰਦੁਆਰਾ ਸਾਹਿਬ ਅੰਦਰੋਂ ਦੇਖੋ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇ ਆਹ ਗੁਰਦੁਆਰਾ ਸਾਹਿਬ ਦਾ ਨਕਸ਼ਾ ਵੀ ਬਣਾਇਆ ਹੋਇਆ ਬਾਬਾ ਈਸ਼ਰ ਸਿੰਘ ਜੀ। ਅਕਾਊਂਟ ਨੰਬਰ ਦਿੱਤਾ ਹੋਇਆ ਜੇ ਕਿਸੇ ਨੇ ਪੈਸੇ ਪਾਉਣੇ ਆ। ਕੁੜਮਾਈ, ਇੱਥੇ ਕੁੜਮਾਈ ਕਹਿੰਦੇ ਮੰਗਣੇ ਦੇ ਨੂੰ। ਤੇ ਇੱਥੇ ਸਾਰਾ ਖਾਣ ਪੀਣ ਦਾ ਹੋਣਾ ਹੈ। ਵਾਹ, ਬਹੁਤ ਸੋਹਣਾ ਸਜਾਇਆ ਜੀ, ਬਹੁਤ ਸੋਹਣਾ ਸਜਾਇਆ। ਇੱਥੇ ਬਹਿ ਕੇ ਹੋਊਗਾ ਖਾਣਾ ਪੀਣਾ ਤੇ ਉੱਪਰ ਹੋਊਗਾ ਦਰਬਾਰ, ਦਰਬਾਰ ਸਾਹਿਬ ਉੱਪਰ ਆ। ਥੱਲੇ ਆਹ ਦੇ ਲੱਗੇ ਪਏ ਆ ਮੇਰੇ ਭਰਾ ਕਾਲੇ ਹੁਣੀ ਸਾਫ਼ ਕਰਨ ਫਲੋਰ ਨੂੰ।
ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ, ਆਪਣੇ ਸੇਵਕ ਕੀ ਆਪੇ ਰਾਖੇ, ਆਪਣੇ ਸੇਵਕ ਕੀ। ਆਏ ਹਾਂ ਗੁਰੂ ਚਰਨਾਂ 'ਚ ਬੈਠੇ ਹਾਂ ਮਹਾਰਾਜ ਦੀ ਖੁਸ਼ੀਆਂ ਲੈਣ ਵਾਸਤੇ। ਸੋ ਮਹਾਰਾਜ ਦੀ ਖੁਸ਼ੀਆਂ ਕਿੱਦਾਂ ਮਿਲਣੀ ਹੈ? ਨਾਲ ਬੋਲਣਾ ਹੈ, ਕੀਰਤਨ ਕਰਨਾ ਹੈ, ਤਾਂ ਖੁਸ਼ੀਆਂ ਮਿਲਣੀਆਂ ਨੇ। ਸੋ ਆਓ ਸਾਰੇ ਕਰੋ ਕਿਰਪਾ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਹਨ ਉਹ ਨਾਲ ਬੋਲੂਗਾ। ਸੋ ਕਰੋ ਕਿਰਪਾ, ਸਾਰੇ ਬੋਲੋ। ਵੱਡੀ ਵਡਿਆਈ
ਆਈ।
ਅਚਰਜ ਸੋਭਾ ਵੱਡੀ ਵਡਿਆਈ, ਅਚਰਜ ਸੋਭਾ।
ਗੁਰੂ ਸਾਜੀ ਔਰ ਨਿਵਾਜੀ, ਆਪ ਉਪਸਥਿਤ ਸਾਧ ਸੰਗਤ ਜੀ, ਆਓ ਆਪਾਂ ਸਾਰੇ ਰਲ ਮਿਲ ਕੇ ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਰੱਬ, ਪ੍ਰਤੱਖ ਸਾਧ ਸੰਗਤ ਜੀ, ਹੁਣ ਸਤਿਗੁਰੂ ਜੀ ਨੂੰ ਸੁੰਦਰ ਪੋਸ਼ਾਕ ਤੇ ਹਾਰ ਭੇਟ ਕੀਤੇ ਜਾਣਗੇ। ਪਰਮੇਸ਼ਰ ਪਰਿਵਾਰ ਵੱਲੋਂ ਇਹ ਸੇਵਾ ਨਿਭਾਉਣ। ਇਸੇ ਤਰ੍ਹਾਂ ਕੈਂਪ ਪਰਿਵਾਰ ਵੱਲੋਂ ਇਹ ਸੇਵਾ ਨਿਭਾਉਣਗੇ ਡਾਕਟਰ ਰਾਜੂ ਮਹਿੰਦਰਾ ਅਤੇ ਸਰਦਾਰ ਜਸਵਿੰਦਰ ਸਿੰਘ ਪੁਰੇਤੀ। ਅਰਦਾਸ ਬੰਦਨਾ ਹਰ ਬੰਦਨਾ ਗੁਣ ਗਾਵਹੁ ਗੋਪਾਲ ਰਾਏ ਰਹਾਉ। ਤੇ ਸਤਿਗੁਰੂ ਜੀ।
ਸਤ ਸੰਤੋਖ ਕਰ ਪਾਓ, ਕੂੜਮ ਕੂੜਮਾਈ ਆਇਆ ਬਲ ਰਾਮ ਜੀਓ। ਸਤ ਸੰਤੋਖ ਕਰ ਪਾਓ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਲਓ ਜੀ, ਲੰਗਰ ਹੋ ਰਿਹਾ ਜੀ ਇੱਧਰ ਤਿਆਰ। ਦੇਖੋ ਕਿੱਡਾ ਤਵਾ ਲੱਗਿਆ ਹੋਇਆ ਤੇ ਵੱਡੇ ਵੱਡੇ ਪ੍ਰਸ਼ਾਦੇ ਲਈ ਜਾਂਦੇ ਆ। ਤੇ ਇੱਧਰ ਬਾਈ ਹੁਣੇ ਪਲੇਟਾਂ ਨੂੰ ਸਾਫ਼ ਕਰਕੇ ਵਿੱਚ ਇੱਕ ਇੱਕ ਟਿਸ਼ੂ ਧਰ ਰਹੇ ਆ। ਧੰਨ ਗੁਰੂ ਨਾਨਕ। ਤੇ ਆਹ ਹਾਲ ਤੁਹਾਨੂੰ ਮੈਂ ਪਹਿਲਾਂ ਹੀ ਦਿਖਾਤਾ ਸੀ ਤੇ ਦੁਬਾਰੇ ਵੇਖ ਲਓ, ਬੜਾ ਸੋਹਣਾ ਸਜਾਇਆ ਹੋਇਆ। ਕੇਲੇ ਠੀਕ ਆ ਜੀ ਇਥੋਂ ਦੇ, ਕੇਲੇ ਨਹੀਂ ਕੇਲੀਆਂ।
ਮੰਨਣ ਲੱਗੀ ਪਈ ਮੈਂ ਤਾਂ ਕੇਲਾ ਖਾਣਾ ਲਈ ਪਾਇਆ
ਲਓ ਜੀ, ਮਿੱਠਾ ਆ ਗਿਆ, ਪਰ ਮਿੱਠਾ ਬਾਅਦ ਚ, ਪਹਿਲਾਂ ਕੌੜਾ ਖਾ ਲਈਏ, ਆਈ ਮੀਨ ਕਰਾਰਾ। ਲਓ ਜੀ, ਬ੍ਰੇਕਫਾਸਟ ਪਲੱਸ ਲੰਚ, ਮਤਲਬ ਕਿ brunch. It's time for brunch. ਭੁੱਖ ਲੱਗੀ ਸੀ ਕਾਫੀ ਤੇ ਹੁਣ ਆਪਾਂ ਥਾਲੀ ਵੀ ਤੁਹਾਡੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਵਾਹਵਾ ਭਰ ਲਈ ਆ ਮੈਂ। ਤੇ ਦੇਖਦੇ ਆ ਕਿੱਥੇ ਕੁ ਤੱਕ ਪਹੁੰਚਦੇ ਆ। ਨਿਆਣੇ ਸਿਆਣੇ ਸਾਰੇ ਖਾਣ ਲੱਗ ਗਏ। ਆਹ ਦੇ ਬੈਠਾ ਚੋਬਰ ਇੱਕ, ਆਪਦੀ ਪਲੇਟ 'ਚ ਖਾਂਦਾ ਨਹੀਂ, ਦੂਜੇ 'ਚੋਂ ਚੱਕ ਕੇ ਖਾਈ ਜਾਂਦਾ। ਤੇ ਉਧਰ ਸੋਹਣਾ ਮਿਊਜ਼ਿਕ ਵੱਜ ਰਿਹਾ ਜੀ। ਇਹ ਮੇਰੇ ਗੁਜਰਾਤੀ ਵੀਰ ਲੱਗਦੇ ਆ ਜਿਹੜਾ ਮਿਊਜ਼ਿਕ ਵਜਾ ਰਹੇ ਆ, ਹਨਾ? ਗੁਜਰਾਤੀ ਹੈ ਨਾ ਬੇਦੀ ਸਾਹਿਬ? ਗੁਜਰਾਤੀ ਹੋਣਾ ਨਾ। ਇਹ ਮੇਰੀ ਮਾਸੀ ਹੈ ਆ ਸੱਚ ਆਹ, ਤੇ ਮਾਸੜ ਜੀ ਹੈ। ਇਹ ਦੋਨੇ ਲੁਧਿਆਣੇ ਤੋਂ ਆ ਤੇ ਸਾਨੂੰ ਬਹੁਤ ਪਿਆਰ ਕਰਦੇ ਆ ਤੇ ਅਸੀਂ ਇਹਨਾਂ ਨੂੰ ਬਹੁਤ ਪਿਆਰ ਕਰਦੇ ਆ। ਤੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਮੁੰਡੇ ਦੇ ਮੰਗਣੇ ਦੀਆਂ। ਮੰਗਣਾ ਕਹਿੰਦੇ ਕਿ ਕੀ ਕਹਿੰਦੇ ਆ?
ਮੰਗਣਾ।
ਇੱਕ ਹੋਰ ਵੀ ਕਹਿੰਦੇ ਆ।
ਰੋਕਾ।
ਨਹੀਂ, ਇੱਕ ਹੋਰ ਚੀਜ਼ ਕਹਿੰਦੇ ਆ, ਕੜਮਾਈ।
ਕੜਮਾਈ।
ਕੜਮਾਈ, ਚਲੋ।
ਓਕੇ।
ਲਓ ਜੀ, ਕੁਇਕ ਕੱਪੜੇ ਚੇਂਜ ਹੋਏ ਤੇ ਕੁਇਕ ਅਸੀਂ ਨਿਕਲ ਗਏ ਬਾਹਰ। ਹੁਣ ਚੱਲੇ ਆ ਜੀ ਸਿਮ ਲੈਣ ਤੇ ਵੀਰਾ ਲੈ ਕੇ ਜਾਊਗਾ ਸਿਮ ਦਵਾਉਣ ਵਾਸਤੇ, ਪਤਾ ਨਹੀਂ ਕਿੱਥੇ ਲੈ ਕੇ ਜਾਊਗਾ।
Westgate.
ਅੱਛਾ, ਮਾਲ ਦੇ ਵਿੱਚ ਹੀ ਜਾਣਾ ਫੇਰ ਆਪਾਂ?
Westgate, yeah.
ਮਾਲ ਦੇ ਵਿੱਚ ਜਾਣਾ ਜੀ। ਤੇ ਦੱਸਿਓ ਤੁਹਾਡਾ ਭਰਾ ਸੋਹਣਾ ਲੱਗ ਰਿਹਾ। ਲਓ ਜੀ, गाड़ी हमने लगा दी है पार्क और यहाँ पे हो गया थोड़ा सा डार्क, इसलिए हमने उतार लिए ऐनकें। ਲਓ ਜੀ, ਡੇਟਾ ਮੈਂ ਪਵਾ ਲਿਆ। ਫਿਲਹਾਲ ਲਈ ਮੈਂ ਪੰਜ ਜੀ ਬੀ ਨਾਲ ਹੀ ਸਾਰਨ ਲੱਗਿਆ ਤੇ ਬਾਅਦ ਦੇ ਵਿੱਚ ਟੌਪ ਅਪ ਕਰਾ ਲਵਾਂਗੇ ਆਪਾਂ, ਕਿਉਂਕਿ ਇਹਨਾਂ ਦੇ ਡੇਟੇ ਦੇ ਪ੍ਰਾਈਸ ਥੋੜ੍ਹੇ ਜਿਹੇ ਜ਼ਿਆਦੇ ਆ। ਜੇ ਆਪਾਂ ਉੱਦਾਂ ਪਵਾਉਂਦੇ ਆ ਫੋਨ ਦੇ ਵਿੱਚੋਂ ਤੇ ਉਹ ਘੱਟ ਆ। ਸੋ ਆਪਾਂ ਦੋਨੇ ਦੋ ਫੋਨਾਂ ਦੋਨਾਂ ਦੇ ਵਿੱਚ ਪੰਜ ਪੰਜ ਜੀ ਬੀ ਇੰਟਰਨੈਟ ਪਵਾ ਲਿਆ। ਲਓ ਜੀ, ਸਿਮ ਲੈ ਲਿਆ, ਤੁਹਾਨੂੰ ਦਿਖਾਤੇ ਰੇਟ ਰੂਟ ਇਹਦੇ ਕੀ ਹਿਸਾਬ ਕਿਤਾਬ ਆ। ਤੇ ਹੁਣ ਚੱਲਦੇ ਆ ਘਰੇ। ਘਰੇ ਜਾ ਕੇ ਨਾ ਹੁਣ ਕੰਮ ਕਰੀਏ ਥੋੜਾ ਜਿਹਾ, ਤਿੰਨ ਚਾਰ ਦਿਨ ਹੋ ਗਏ ਕੰਮ ਜਮਾ ਨਹੀਂ ਕੀਤਾ। ਹੈ ਪ੍ਰਧਾਨ, ਚੱਲੀਏ ਘਰੇ ਤੇ ਕਰੀਏ ਕੰਮ।
ਹਾਂਜੀ, ਚਲੋ ਜੀ ਚਲੋ।
ਲਓ ਮੇਰੀਓ ਵੀਰੋ ਤੇ ਮੇਰੇ ਭੈਣੋ, ਮੈਂ ਆ ਗਿਆ ਘਰੇ ਤੇ ਆ ਮੇਰਾ ਗੰਦ ਚੈੱਕ ਕਰ ਲਓ ਪਾਇਆ ਹੋਇਆ। ਤੇ ਸਹੁੰ ਲੱਗੇ ਰੱਬ ਦੀ, ਮੈਂ ਤਾਂ ਹੀ ਰਹਿਣਾ, ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਪਿਆ ਵਾ। ਤੁਸੀਂ ਆ ਕੈਂਡੀ ਤੋਂ ਅੰਦਾਜ਼ਾ ਲਾ ਲਓ। ਤੇ ਹੁਣ ਮੈਂ ਤੁਹਾਨੂੰ ਤਕਰੀਬਨ ਇੱਕ ਘੰਟੇ ਬਾਅਦ ਆ ਸਾਰੀ ਸਾਫ਼ ਜਗ੍ਹਾ ਕਰਕੇ ਮਿਲੂੰਗਾ ਵਿਦ this coffee. Time ਹੁਣ ਹੋਇਆ ਤਿੰਨ ਚੌਂਤੀ, ਤਕਰੀਬਨ ਪੰਜ ਵੱਜ ਜਾਣੇ ਮੈਨੂੰ ਸਾਰਾ ਸਮੇਟਦੇ ਹੋਏ, ਕਿਉਂਕਿ ਮੈਂ ਚਾਹੁੰਦਾ ਵੀ ਮੈਂ ਸਾਰੀਆਂ ਚੀਜ਼ਾਂ ਨਾ ਇਹਦੇ ਵਿੱਚ ਬਾਰੀ ਦੇ ਐਨ ਸੋਹਣੀਆਂ ਟਿਕਾ ਲਵਾਂ, ਫੇਰ ਬਣੂਗੀ ਗੱਲਬਾਤ। ਇਹਦੇ 'ਚ ਹੈਗੇ ਹੈਂਗਰ, ਹੋਰ ਹੈਂਗਰਾਂ ਦੀ ਕਮੀ ਹੈ। ਨਹੀਂ, ਹੈਂਗਰ ਪੰਜ ਕੀ ਆ, ਆਪਣੇ ਕੋਲ ਕੱਪੜੇ ਬਾਲੇ ਆ। ਚਲੋ ਦੇਖਦੇ ਆ। ਇੱਕ ਦੋ ਤਿੰਨ। ਹੁਣ ਇਹ ਤੋਂ ਬਾਅਦ ਤੁਸੀਂ ਸਾਫ਼ ਦੇਖਿਓ। ਸੋ ਗਾਇਜ਼ ਐਂਡ ਗਾਇਜ਼ ਵੀ ਸ਼ਾਮ ਦੇ ਵੱਜ ਗਿਆ ਸਾਢੇ ਸੱਤ। ਮੈਂ ਕਰਨਾ ਸੀ ਰੂਮ ਸਾਫ਼, ਮੈਂ ਜਮਾ ਨਹੀਂ ਕੀਤਾ। ਰੂਮ ਉਵੇਂ ਹੀ ਗੰਦਾ ਪਿਆ ਵਾ, ਮੈਂ ਸੌਂ ਗਿਆ। ਮੈਂ ਕਿਹਾ ਚੱਲ ਮੈਂ ਨਾ ਪੰਦਰਾਂ ਮਿੰਟ ਨੈਪ ਲੈ ਕੇ ਤੇ ਮੈਂ ਸਾਫ਼ ਸਫਾਈਆ ਕਰਦਾ ਆਪਦਾ। ਸੋ ਜਿਹੜੀ ਪੰਦਰਾਂ ਮਿੰਟ ਨੈਪ ਸੀਗੀ, ਉਹ ਪੰਦਰਾਂ ਮਿੰਟ ਤੋਂ ਬਾਅਦ ਕਿ ਉਹ ਦੋ ਘੰਟੇ ਦੀ ਹੋ ਗਈ। ਤੇ ਹੁਣ ਵੀਰਾ ਮੈਨੂੰ ਲੈਣ ਆਇਆ ਤੇ ਅਸੀਂ ਚੱਲੇ ਆ ਵਿਆਹ ਵਾਲੇ ਘਰੇ। ਨਾ ਯੇ ਅਮਰੂਦ ਖਾ ਲਓ ਗਾਇਸ। ਕੁੜੀਆਂ ਟਿਕਾਉਂਦੇ ਨਹੀਂ ਕਦੇ, ਵੈਰੀ ਨੂੰ ਟਿਕਾ ਲੈਨੇ ਆ। ਲਓ ਜੀ, ਮਹਿਫਲ ਚੱਲ ਪਈ ਆ ਤੇ ਇੱਧਰ ਖਾਣਾ ਵੀ ਪੈ ਗਿਆ ਆ ਤੇ ਬੰਦੇ ਵੀ ਬਹਿ ਗਏ ਆ। ਆਈ ਮੀਨ ਬੰਦੀਆਂ ਵੀ ਬਹਿ ਗਈਆਂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਕੀ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਮੇਰੇ ਬਾਪੂ ਦੇ ਪੋਤੇ ਦਾ ਕੀ ਹਾਲ ਹੈ?
ਹਾਂ, ਇਹ ਮੇਰੇ ਬਾਪੂ ਦੀ ਭੈਣ ਹੈ, ਬਾਪੂ ਦੀ ਕੁੜੀ ਹੈ, ਮੇਰੇ ਦਾਦੇ ਦੀ ਭੈਣ ਹੈ,
ਦਾਦੇ ਦੀ ਭੈਣ।
ਦਾਦੇ ਦੀ ਭੈਣ ਹੈ।
ਟਿਸ਼ੂ ਜ਼ਿਆਦਾ ਲੈ।